है, भूख जब मुझे लगती है, खाना मुझे खिलाती है। जब मैं गंदा होता हूँ, रोज मुझे नहलाती है। जब मैं रोने लगता हूँ, चुप तो मुझे कराती।
ਆਮ ਬੰਦੇ ਤੇ ਹਰ ਸਰਕਾਰ ਦੀ ਕਹਾਣੀ ਬਹੁਤ ਪੁਰਾਣੀ ਏ, ਇਸੇ ਲਈ ਸੰਘਰਸ਼ ਜਾਰੀ ਏ। ਥਾਂ ਥਾਂ ਉੱਤੇ ਨਾਕੇ ਲਾਏ, ਟੋਏ ਟੱਪਿਆਂ ਤੇ ਟਾਪੂ ਲਾਏ, ਸਰ ਪੁਲਿਸ ਵੀ ਲੱਗੀ ਕਈ ਥਾਈਂ, ਪਰ ਫਿਰ ਇਹਨਾਂ ਨੇ ਲੰਗਰ ਲਾਏ। ਫਿਰ।
पानी कुत्ता बिल्ली मांगे पानी, बिन पानी हम जी ना पाए, फिर पानी क्यों व्यर्थ बहाए? नल में खोलो ना छोड़ो पानी, टप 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 टपाओ ना पानी।
ਬੈਠੇ ਨੇ ਅਖੇ ਸਬਰ ਦਾ ਮਿੱਠਾ ਫਲ ਹੋਵੇ। ਹਰ ਧਰਮ ਜਾਤ ਤੋਂ ਉੱਪਰ ਹੋ ਕੇ ਤਾਂ ਹੀ ਨਿੱਤ ਦੁੱਗਣਾ ਬਲ ਹੋਵੇ। ਸਭ ਸ਼ਾਂਤਮਈ ਢੰਗ ਨਾਲ ਮੁੱਕੇ, ਅੰਤ ਅੱਜ ਹੋਵੇ ਚਾਹੇ ਕੱਲ੍ਹ ਹੋਵੇ। Thank you.
Mummy की रोटी गोल गोल, पापा का पैसा गोल गोल, हम भी गोल तुम भी गोल, सारी दुनिया गोल मटोल। ਮਹਾਮਾਰੀ ਸਾਰੀ ਦੁਨੀਆ ਤੇ ਪੈ ਗਈ ਭਾਰੀ, ਬੱਚੇ ਹੋ ਗਏ ਘਰ ਵਿੱਚ ਬੰਦ, ਅੰਦਰ ਬੈਠੇ ਹੋ ਗਏ ਤੰਗ, ਸਕੂਲ ਕਾਲਜ ਹੋ ਗਏ ਬੰਦ, ਆਨਲਾਈਨ ਹੋ ਗਈ ਪੜ੍ਹਾਈ ਸਾਰੀ। ਆਈ ਕਰੋਨਾ ਮਹਾਮਾਰੀ, ਆਈ ਕਰੋਨਾ ਮਹਾਮਾਰੀ। ਸਾਡੇ ਮੈਡਮ ਜੀ ਦਿੰਦੇ ਫੋਨ ਤੇ ਕੰਮ, ਅਸੀਂ ਵੀ ਕਰਦੇ ਲਗਾ ਕੇ ਮਨ। ਸਕੂ ਸਕੂਲ ਸਹੇਲੀਆਂ ਯਾਦ ਆਉਂਦੇ, ਪਰ ਕਰੋਨਾ।
ਅੱਸੀਆਂ ਤੋਂ ਟੱਪੀਆਂ ਨੇ ਉਮਰਾਂ।
ਉੱਤੋਂ ਸਦਕੇ ਜਾ, ਤੂੰ ਹੀ ਦੇਵੇ ਥਲਨੀ ਛਾਂ, ਸਭ ਬੱਚਿਆਂ ਦੀ ਪਿਆਰੀ ਮਾਂ। ਸੋਹਣੇ ਤੇਰੇ ਜੰਗਲ ਵੇਲੇ, ਥਾਂ ਥਾਂ ਉੱਤਣ ਲੱਗਣ ਮੇਲੇ। ਸੋਹਣੇ ਤੇਰੇ ਸ਼ਹਿਰ ਗਣਾ, ਸਭ ਬੱਚਿਆਂ ਦੀ ਪਿਆਰੀ ਮਾਂ। ਸੋਹਣੇ ਨੇ। Listen to the music and clap your hands. Turn around, turn around, listen to the music, turn around. Jump.
ਬੰਨ੍ਹ ਕੇ ਕਿਸਾਨ ਦਿੱਲੀ ਚੱਲਿਆ, ਕੱਫਣ ਸਿਰ ਤੇ ਬੰਨ੍ਹ ਕੇ ਕਿਸਾਨ ਦਿੱਲੀ ਚੱਲਿਆ। ਨਾ ਰੋਕ ਸਕੀਆਂ ਪਾਣੀ ਦੀਆਂ ਤੋਪਾਂ, ਨਾ ਟੀਅਰ ਗੈਸ ਦਾ ਜ਼ੋਰ ਚੱਲਿਆ, ਨਾ ਪੱਟੇ ਟੋਏ ਕੰਮ ਨਾ ਆਏ, ਬੈਰੀਗੇਡ ਦਾ ਨਾ ਰੋਗ ਚੱਲਿਆ। ਜਦ ਹੱਕ ਆਪਣੇ ਦੇ ਖਾਤਰ ਸਿਰ ਤੇ ਕੱਫਣ ਬੰਨ੍ਹ ਕੇ ਕਿਸਾਨ ਚੱਲਿਆ। ਧਰਤੀ ਉਹਦੀ ਮਾਂ ਵਰਗੀ, ਦਿਨ ਰਾਤ ਉਸੇ ਤੇ ਰਹਿੰਦਾ, ਜਦ ਧਰਤੀ ਉਹਦੀ ਮਾਂ ਵਰਗੀ।
ਜਾਵਣ ਦੁੱਖ ਸੁੱਖ, ਜਾਤ ਪਾਤ ਮਜ਼ਹਬ ਨਾ ਵੇਖਣ, ਢਿੱਡ ਦੀ ਭੁੱਖ ਤੇ ਨਿੰਮ ਦਾ ਰੁੱਖ। ਵਿਰਸਾ ਸਾਡਾ ਗੁਰੂਆਂ ਦੀ ਬਾਣੀ, ਸਾਨੂੰ ਲੋੜ ਨਹੀਂ ਮਸੀਤਾਂ ਦੀ। ਜਿਉਂਦੇ ਜੀ ਅਸੀਂ ਭੁੱਲ ਨਹੀਂ ਸਕਦੇ ਦੇਣ ਬਜ਼ੁਰਗਾਂ ਦੀ ਤੇ।
I am reading third class. ਮੈਂ ਤੁਹਾਡੇ ਸਾਹਮਣੇ ਇੱਕ ਪੋਇਮ ਪੇਸ਼ ਕਰਨ ਜਾ ਰਿਹਾ ਹਾਂ, ਜਿਸ ਦਾ ਨਾਮ ਹੈ ਸਵਰਗ ਕੀ ਗੋਦ। स्वर्ग की गोद में स्वर्ग की गोद नरक बसरा हुआ, पग पग पर छाया आतंक, हर जर्रा खून से लाल हुआ, पग पग पर छाया आतंक, हर जर्रा खून से लाल हुआ। कुछ रिश्ते कुछ रिश्ते और यतीम हुए, कुछ सपने और कुर्बान। रावे वतन पर फिर वीरों ने लुटाई जान। अपना था वो किसी का सपना था वो।
ਲਗਭਗ ਗਿਆਰਾਂ ਮਹੀਨੇ ਤੋਂ ਵੱਧ ਸਮਾਂ ਹੋ ਗਿਆ ਹੈ, ਫੁਲਵਾੜੀ ਸਕੂਲ ਦੇ ਬੈਂਚ, ਫੁੱਲ, ਕਮਰੇ ਤੁਹਾਨੂੰ ਉਡੀਕ ਰਹੇ ਸਨ। ਤੁਸੀਂ ਆਏ ਹੋ, ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਪਹਿਲਾਂ ਤੁਸੀਂ ਸਾਰੇ ਆਪਣੇ ਆਪ ਲਈ ਤਾੜੀਆਂ ਮਾਰ ਲਓ ਜ਼ੋਰ ਦੀ। ਜਿੰਨੀ ਜ਼ੋਰ ਦੀ ਤਾੜੀਆਂ ਮਾਰ ਸਕਦੇ ਹੋ, ਉਨੀ ਜ਼ੋਰ ਦੀ ਮਾਰੋ। ਤਾੜੀਆਂ ਮਾਰਨ ਨੂੰ ਪਿਛਲੇ ਸਾਲ ਸਾਡੇ ਪ੍ਰਧਾਨ ਮੰਤਰੀ ਨੇ ਵੀ ਕਿਹਾ ਕਿ ਤਾੜੀਆਂ ਮਾਰੋ, ਥਾਲੀਆਂ ਖੜਕਾ ਲਓ, ਕਰੋਨਾ ਭੱਜ ਜਾਊਗਾ। ਕਰੋਨਾ ਦੇ ਨਾਂ ਤੇ ਬੜਾ ਕੁਝ ਆਪਾਂ ਨੇ ਬਰਦਾਸ਼ਤ ਕੀਤਾ ਹੈ। ਸਾਰਾ ਬੱਚੇ ਚੁੱਪ ਕਰ ਜਾਓ ਪਲੀਜ਼, ਟੀਚਰਾਂ ਨੂੰ ਕਹਾਂਗਾ ਬੱਚਿਆਂ ਨੂੰ ਚੁੱਪ ਕਰਾਉਣ ਦੋਵੇਂ, ਕੋਈ ਰੌਲਾ ਨਹੀਂ। ਤੇ ਜਿੰਨਾ ਤਸ਼ੱਦਦ ਆਪਣੇ ਦੇਸ਼ 'ਚ ਹੋਇਆ ਹੈ, ਮੇਰਾ ਖਿਆਲ ਨਹੀਂ ਕਿਸੇ ਦੁਨੀਆ ਦੇ ਹੋਰ ਦੇਸ਼ 'ਚ ਹੋਇਆ ਹੋਵੇ। ਜੇ ਅੱਜ ਤੱਕ ਵੀ ਵੈਸਟਰਨ ਯੂਰਪ ਜਾਂ ਅਮਰੀਕਾ, ਕੈਨੇਡਾ ਦੇ ਵਿੱਚ ਕਰੋਨਾ ਦੇ ਕਾਰਨ ਉੱਥੇ ਕੁਝ ਪਾਬੰਦੀਆਂ ਲਾਈਆਂ ਨੇ ਤੇ ਉਹ ਹਰ ਨਾਗਰਿਕ ਨੂੰ ਕੁਝ ਪੈਸੇ ਦੇ ਰਹੇ ਨੇ ਤਾਂ ਕਿ ਉਹਦਾ ਰੋਟੀ ਪਾਣੀ ਚੱਲਦਾ ਰਹੇ। ਆਪਣਾ ਵਾਹਦ ਦੇਸ਼ ਤੇ ਵਾਹਦ ਆਪਣਾ ਪ੍ਰਧਾਨ ਮੰਤਰੀ ਹੈ ਜਿਨ੍ਹਾਂ ਨੇ ਸਿਰਫ ਦੋ ਖਾਤਿਆਂ ਦੇ ਨੰਬਰ ਦਿੱਤੇ ਨੇ। ਇੱਕ ਪ੍ਰਧਾਨ ਮੰਤਰੀ ਦਾ ਲੋਕ ਪੈਸੇ ਲੈ ਕੇ ਇਹ ਹੜੱਪ ਚੁੱਕੇ ਨੇ ਇਸੇ ਕਰੋਨਾ ਦੇ ਨਾਂ ਤੇ। ਅਸੀਂ ਪਹਿਲੇ ਦਿਨ ਤੋਂ ਕਹਿ ਰਹੇ ਸੀ ਕਿ ਕਰੋਨਾ ਨਾਂ ਦੀ ਕੋਈ ਇਹੋ ਜਿਹੀ ਏਡੀ ਖਤਰਨਾਕ ਇਹ ਬਿਮਾਰੀ ਨਹੀਂ ਹੈ ਜਿਹਦੇ ਨਾਲ ਇੱਥੇ ਇੱਕਦਮ ਜਿਹੜੀ ਕੋਈ ਹੇਠਲੇ ਉੱਤੇ ਆ ਜਾਏਗੀ। ਤੇ ਤੁਸੀਂ ਵੇਖਿਆ ਵੀ ਹੋਵੇਗਾ ਕਿ ਤੁਹਾਡੇ ਆਪਣੇ ਘਰਾਂ 'ਚ, ਆਲੇ ਦੁਆਲੇ ਰਿਸ਼ਤੇਦਾਰਾਂ 'ਚ ਜੇ ਕੋਈ ਅਣਹੋਣੀਆਂ ਘਟਨਾਵਾਂ ਵਾਪਰੀਆਂ ਤੇ ਉਹ ਸਿਰਫ ਇਸ ਕਰਕੇ ਵਾਪਰੀਆਂ ਕਿ ਉਹ ਬੰਦੇ ਕੁਝ ਹੋਰ ਬਿਮਾਰੀਆਂ ਦਾ ਆਲਰੇਡੀ ਸ਼ਿਕਾਰ ਸਨ। ਨੂੰ ਸਭ ਤੁਹਾਡਾ ਸਟਾਫ ਮਨਾ ਕਰਦਾ ਸੀ ਬੱਚੋ ਮੋਬਾਈਲ ਨਹੀਂ ਵੇਖਣੇ, ਮਜਬੂਰੀ ਵਸ ਤੁਹਾਡੇ ਪੇਰੈਂਟਸ ਨੂੰ ਮੋਬਾਈਲ ਤੁਹਾਨੂੰ ਲੈ ਕੇ ਦੇਣੇ ਪਏ। ਪੜ੍ਹਨ ਪੜ੍ਹਾਉਣ ਦਾ ਹੋਰ ਕੋਈ ਚਾਰਾ ਨਹੀਂ ਸੀ ਰਹਿ ਗਿਆ। ਇਸ ਲਈ ਤੁਹਾਡੇ ਜਿਹੜੇ ਜਿਹੜੇ ਵੀ ਅਧਿਆਪਕਾਂ ਨੇ ਸਵੇਰ ਤੋਂ ਸ਼ਾਮ ਤੱਕ ਤੁਹਾਡੀਆਂ ਕਲਾਸਾਂ ਲਈਆਂ, ਇੱਕ ਵਾਰ ਜ਼ੋਰਦਾਰ ਉਹਨਾਂ ਵਾਸਤੇ ਤਾੜੀਆਂ ਜ਼ਰੂਰ ਮਾਰੋ। ਆਨਲਾਈਨ ਕਲਾਸਾਂ ਲਾਉਣੀਆਂ ਇਹ ਬੜੀ ਵੱਡੀ ਸਿਰਦਰਦੀ ਹੈ, ਇਹ ਸਾਰੇ ਵਰਲਡ ਲੈਵਲ ਤੇ ਸਾਬਤ ਹੋ ਚੁੱਕਾ ਹੈ।
ਅੱਜ ਦਾ ਦਿਨ ਤਕਰੀਬਨ ਗਿਆਰਾਂ ਮਹੀਨੇ ਅਠਾਰਾਂ ਦਿਨ ਤੋਂ ਬਾਅਦ ਜਿਹੜਾ ਆਪਣਾ ਸਕੂਲ ਵਿੱਚ ਵਾਪਸ ਇਹ ਬੱਚਿਆਂ ਦੀਆਂ ਰੌਣਕਾਂ ਜਿਹੜੀਆਂ ਪਰਤੀਆਂ, ਬਹੁਤ ਹੀ ਖੁਸ਼ੀ ਮਹਿਸੂਸ ਹੋ ਰਹੀ ਹੈ, ਕਿਉਂਕਿ ਕਰੋਨਾ ਕਾਲ ਦੌਰਾਨ ਆਪਾਂ ਨੂੰ ਜੋ ਜੋ ਮੁਸੀਬਤਾਂ ਦਾ ਸਾਹਮਣਾ ਕਰਨਾ ਪਿਆ, ਉਹਨਾਂ ਨੂੰ ਮੈਨੂੰ ਦੱਸਣ ਦੀ ਲੋੜ ਨਹੀਂ ਹੈ, ਸਾਰਿਆਂ ਨੂੰ ਹੀ ਪਤਾ ਹੈ। ਕਰੋਨਾ ਕਾਲ ਦੌਰਾਨ ਨੁਕਸਾਨ ਨਾ ਹੋਵੇ, ਕਿਉਂਕਿ ਅਜੇ ਐਡਮਿਸ਼ਨ ਸ਼ੁਰੂ ਹੀ ਸੀ, ਥੋੜੇ ਬੱਚਿਆਂ ਦੀ ਐਡਮਿਸ਼ਨ ਹੋਈ ਸੀ ਜਦੋਂ ਕਿ ਕਰੋਨਾ ਕਰਕੇ ਸਕੂਲ ਵਿੱਚ ਛੁੱਟੀਆਂ ਕਰ ਦਿੱਤੀਆਂ ਗਈਆਂ ਸਨ। ਸੋ ਉਸ ਦੌਰਾਨ ਮੇਰਾ ਖਿਆਲ।